Nawanshahr Doaba YouTube channel ਤੇ ਇੱਕ ਬੇਹੱਦ ਹੀ ਦਰਦਨਾਕ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਵਾਂ ਸ਼ਹਿਰ ਦੇ ਪਿੰਡ ਉਸਮਾਨਪੁਰ ਬੀਤੀ ਰਾਤ ਇੱਕ ਨੌਜਵਾਨ ਤੇ ਕੀਤਾ ਗਿਆ ਗੋਲੀਆਂ ਨਾਲ ਹਮਲਾ। ਨੌਜਵਾਨ ਦੀ ਜਿਹੜੀ ਉਮਰ ਹੈਗੀ ਆ, ਕਰੀਬ ਦੱਸਣ ਵਾਲਿਆਂ ਦੇ ਮੁਤਾਬਕ 28 ਤੋਂ 29 ਸਾਲ ਦੱਸੀ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਜਿਹੜਾ ਨੌਜਵਾਨ ਸੀ, ਆਪਣੇ ਨਜ਼ਦੀਕ ਹੀ ਘਰ ਦੇ ਜਿਹੜਾ ਆ ਕਿ ਉਹ ਸੈਰ ਕਰ ਰਿਹਾ ਸੀ। ਇਹ ਦੋ ਭੈਣਾਂ ਤੇ ਦੋ ਭਰਾ ਸਨ। ਇਹ ਜੋ ਨੌਜਵਾਨ ਅਮਨ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਪਿੰਡ ਦੇ ਵਿੱਚ ਹੀ ਰਹਿੰਦਾ ਸੀ ਤੇ ਲੋਕਾਂ ਨੇ ਇਹ ਵੀ ਕਿਹਾ ਕਿ ਇਹਨਾਂ ਦੇ ਪਰਿਵਾਰ ਦੀ ਕਿਸੇ ਦੇ ਨਾਲ ਕਿਸੇ ਤਰ੍ਹਾਂ ਦੀ ਨਾ ਹੀ ਕੋਈ ਰੰਜਿਸ਼ ਸੀ ਤੇ ਨਾ ਹੀ ਕੋਈ ਦੁਸ਼ਮਣੀ ਸੀ। ਇਹ ਤਾਂ ਪਰਿਵਾਰ ਨਿਹਾਇਤ ਹੀ ਸ਼ਰੀਫ ਪਰਿਵਾਰ ਹੈ ਤੇ ਆਪਣਾ ਕੰਮ ਕਰ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਗੋਲੀਆਂ ਮਾਰਨ ਤੋਂ ਬਾਅਦ ਜਿਹੜੇ ਕਾਤਲ ਸੀਗੇ, ਉਹ ਮੌਕੇ ਤੋਂ ਫਰਾਰ ਹੋ ਗਏ। ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਹੈ ਕਿ ਜਿਹੜੇ ਉਹ ਕਾਤਲ ਸਨ, ਅਮਨ ਦਾ ਜਿਹੜਾ ਫੋਨ ਹੈ, ਜੋ ਕਿ ਕਿਹਾ ਜਾ ਰਿਹਾ ਹੈ, ਉਹ ਵੀ ਆਪਣੇ ਨਾਲ ਹੀ ਲੈ ਗਏ, ਜਿਸ ਤੋਂ ਬਾਅਦ ਉਸ ਦਾ ਸਵਿਚ ਜਿਹੜਾ ਆ ਕਿ ਉਹ ਬੰਦ ਪਾਇਆ ਗਿਆ, ਆਫ ਕੀਤਾ ਹੋਇਆ ਸਵਿਚ ਸੀ। ਤੇ ਪਿੰਡ ਵਾਲਿਆਂ ਦੇ ਵਿੱਚ ਜਿਹੜਾ ਹੈਗਾ, ਪਿੰਡ ਵਾਲਿਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈਗੀ ਆ ਕਿ ਇਹਨਾਂ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਦਿਨ ਦਿਹਾੜੇ ਤੇ ਰਾਤ ਨੂੰ ਸ਼ਰੇਆਮ ਹੀ ਪਿੰਡਾਂ ਦੇ ਵਿੱਚ ਆ ਕੇ ਗੋਲੀਆਂ ਦਾ ਜਿਹੜਾ ਚੱਲਣਾ ਹੈਗਾ, ਅਕਸਰ ਹੀ ਤੁਸੀਂ ਇਹ ਖਬਰਾਂ Nawanshahr Doaba YouTube channel ਤੇ ਸਾਡੇ ਸੰਬੰਧਿਤ ਚੈਨਲਾਂ ਤੇ ਅਕਸਰ ਹੀ ਦੇਖਦੇ ਹਾਂ। ਬੇਸ਼ੱਕ ਅਸੀਂ ਕਈ ਵਾਰ ਚੈਨਲ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਗੁੱਸਾ ਚੰਡਾਲ ਹੁੰਦਾ ਹੈ, ਇਹ ਕੁਝ ਨਾ ਕੁਝ ਕਰ ਦਿੰਦਾ ਹੈ, ਇਹ ਕਈ ਘਰ ਬਰਬਾਦ ਕਰ ਦਿੰਦਾ ਹੈ। ਇਹਨਾਂ ਦਾ ਜਿਹੜਾ ਅਮਨ ਨਾਮੀ ਜਿਹੜਾ ਨੌਜਵਾਨ ਆ, ਉਹ ਤੇ ਇਸ ਦੁਨੀਆ ਤੋਂ ਬੇਸ਼ੱਕ ਚਲਾ ਗਿਆ ਹੈ, ਪਰ ਜਿਹੜੇ ਕਾਤਲ ਨੇ, ਜਦੋਂ ਉਹ ਫੜੇ ਜਾਣਗੇ, ਉਹਨਾਂ ਦੀ ਜ਼ਿੰਦਗੀ ਵੀ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਬੀਤੇਗੀ। ਇਸ ਤਰ੍ਹਾਂ ਜਿਹੜਾ ਹੈਗਾ ਕਿ ਅਸੀਂ Nawanshahr Doaba YouTube channel ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਕੋਈ ਵੀ ਕਿਸੇ ਤਰ੍ਹਾਂ ਦੀ ਰੰਜਿਸ਼ ਹੈ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੈ, ਤਾਂ ਉਸ ਨੂੰ ਬੈਠ ਕੇ ਵੀ ਸੁਲਝਾਇਆ ਜਾ ਸਕਦਾ ਹੈ, ਪਰ ਕਿਸੇ ਦੀ ਜਾਨ ਲੈ ਲੈਣੀ ਇਹ ਕਿੱਥੋਂ ਦਾ ਇਨਸਾਫ ਹੈ? ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਿਸੇ ਤਰ੍ਹਾਂ ਦੀ ਕੋਈ ਵੀ ਖਬਰ ਜਾਂ ਆਪਣੇ ਵਪਾਰ ਸੰਬੰਧੀ ਇਸ਼ਤਿਹਾਰ ਦੇਣ ਲਈ ਤੁਸੀਂ 9876379499, 9876379499 ਦੇ ਉੱਪਰ ਤੁਸੀਂ ਫੋਨ ਕਰ ਸਕਦੇ ਆ। ਆਓ ਦੇਖਦੇ ਹਾਂ ਪਿੰਡ ਵਾਲਿਆਂ ਨੇ ਕੀ ਕਿਹਾ, ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਕੀ ਕਿਹਾ ਗਿਆ ਤੇ ਪਰਿਵਾਰ ਨੇ ਜਿਹੜੀ ਆ ਉਹ ਇਨਸਾਫ ਦੀ ਮੰਗ ਕੀਤੀ ਹੈ।
ਹਾਂਜੀ, ਇਹ ਜ਼ਿਆਦਾ ਮਤਲਬ ਔਖਾ ਹੋਇਆ ਤੇ ਕੱਲ
ਇਹ ਤਾਂ ਹੱਦੋਂ ਵਧੀ ਗੱਲ ਹੈ।
ਹਾਂਜੀ, ਤੇ ਹੱਦ ਤੋਂ ਬਾਹਲੀ ਜ਼ਿਆਦਾ ਗੱਲ ਹੈਗੀ ਆ। ਤੇ ਕੱਲ ਮਤਲਬ ਮੈਂ ਹਜੇ ਜੇ ਕਮੇਟੀ ਹੈ ਮੀਆਂ ਸ਼ਾਹ ਮਾਣੇ ਦੀ ਇਹਨਾਂ ਨੂੰ ਮੈਂ ਵੈਸੇ ਹੀ ਬੈਠੇ ਬੈਠੇ ਨੇ ਫੋਨ ਕੀਤਾ ਸੀਗਾ ਵੀ ਮਤਲਬ ਜੇ ਪਿਛਲੇ ਸਾਲ ਵੀ ਇੱਕ ਵਾਰਦਾਤ ਹੋਈ ਸੀ ਇੱਥੇ।
ਜੀ। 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 ਇੱਥੇ?
ਹਾਂਜੀ।
ਜੀ।
ਤੇ ਉਹ ਜਾਣੀ ਥੋੜ੍ਹਾ ਜਿਹਾ ਜਿਵੇਂ ਕਿ ਆਪਾਂ ਕਹਿ ਦਈਏ ਆਪਸ ਵਿੱਚ ਇਹ ਮੁੰਡੇ ਝਗੜ ਪਏ ਤੇ ਉਹਨਾਂ ਨੂੰ ਇੱਕ ਪੰਚਾਇਤ ਮੈਂਬਰ ਹੋਣ ਦੇ ਨਾਤੇ ਮੈਂ ਤੇ ਉਹਨਾਂ ਨੂੰ ਬੇਨਤੀ ਕੀਤੀ ਕੱਲ ਤੇ
ਜੀ। ਨਹੀਂ, ਆਪਾਂ ਇਸ ਵਾਰਦਾਤ ਦੀ ਗੱਲ ਕਰੀਏ ਜੀ।
ਹਾਂਜੀ।
ਇਹ ਵਾਰਦਾਤ ਦੀ ਗੱਲ ਕਰੀਏ, ਇਹ ਮੁੰਡਾ ਪਿੰਡ ਦਾ?
ਇਹ ਪਿੰਡ ਦਾ ਮੁੰਡਾ, ਸਾਡੇ ਪਿੰਡ ਦਾ।
ਦੱਸਦੇ ਆ ਕਿ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕਿਸੇ ਨਾਲ ਕੋਈ ਵਾਧੂ ਘੱਟ ਨਹੀਂ ਬੋਲਦਾ ਸੀ।
ਇਹ ਕਿਸੇ ਨਾਲ ਕੋਈ ਵਾਧੂ ਘੱਟ ਨਾ ਸੁਣਿਆ ਸੀ ਅੱਜ ਤੱਕ।
ਜੀ।
ਤੇ ਮਤਲਬ ਇਹ ਤਾਂ ਕੋਈ ਜਿੱਦਾਂ
ਉਹ ਇੱਕ ਮਿੰਟ ਤੋਂ ਦਿਖਾ ਦਿਓ ਜਿਹੜਾ ਜੀ।
ਮਿਲਣਸਾਰ ਕਰਦਾ, ਠੀਕ ਹੈ ਜੀ। ਕਦੇ ਕੋਈ ਵੈਰ ਵਿਰੋਧ ਨਹੀਂ। ਇਹ ਹੈਪਨ ਪਤਾ ਨਹੀਂ ਕਿਸ ਹਿਸਾਬ ਨਾਲ ਇਹਦਾ ਹੋ ਗਿਆ, ਠੀਕ ਹੈ ਜੀ।
ਪਰਿਵਾਰ ਦੱਸਦੇ ਮਿਲਣਸਾਰ ਹੈ ਸਾਰਾ।
ਠੀਕ ਹੈ ਜੀ, ਮਿਲਣਸਾਰ ਹੈ ਪਰਿਵਾਰ ਜੀ। ਭੈਣ ਇਹਨਾਂ ਦੀ ਅਮਰੀਕਾ ਹੈ ਇੱਕ, ਇੱਕ ਭੈਣ ਇਹਦੀ ਇੱਧਰ ਹੈ, ਠੀਕ ਹੈ। ਦੋ ਭਾਈ ਆ ਇਹ, ਰਾਹੋਂ ਜਿਮ ਵੀ ਕਰ ਰਹੇ ਇਹਦਾ ਭਾਈ।
ਅੱਛਾ।
ਠੀਕ ਹੈ ਜੀ। ਕਹਿੰਦਾ ਬਾ ਆਹ ਜਿਹੜਾ ਹੈਪਨ ਹੋਇਆ ਸਾਡੇ ਲਈ ਬਹੁਤ ਮੰਦਭਾਗੀ ਆ।
ਬਹੁਤ ਵੱਡੀ ਸੱਟ ਹੈ, ਬਹੁਤ ਵੱਡੀ ਸੱਟ ਹੈ।
ਕੱਲ੍ਹ ਨੂੰ ਸਾਡੇ ਹੋਰ ਕਿਸੇ ਨਾਲ ਭਾਜੀ ਇੱਥੇ ਹੈਪਨ ਹੋ ਜਵੇ, ਉਹ ਪ੍ਰਸ਼ਾਸਨ ਜ਼ਿੰਮੇਵਾਰ ਆ। ਸਾਡੇ ਉਸਮਾਨਪੁਰ ਦੇ ਵਿੱਚ ਇੰਨਾ ਇੱਥੇ ਨਾ ਹੈਪਨ ਵੱਧ ਗਿਆ, ਕੱਲ੍ਹ ਨੂੰ ਸਾਨੂੰ ਆਪਣਾ ਭਰੋਸਾ ਨਹੀਂ ਹੈਗਾ ਵੀ ਸਾਨੂੰ ਕੱਲ੍ਹ ਕੋਈ ਗੋਲੀ ਮਾਰ ਜਵੇ, ਇਹ ਬੰਦੇ ਨੂੰ ਮਾਰ ਜਵੇ, ਇਹ ਤਾਂ ਸਾਡੇ।
ਅੱਛਾ, ਜਦੋਂ ਦੱਸਿਆ ਜਾ ਰਿਹਾ ਕਿ ਮੁੰਡਾ ਇੰਨਾ ਸ਼ਰੀਫ, ਨਾ ਕੋਈ ਪਹਿਲਾਂ ਧਮਕੀ ਆਈ, ਨਾ ਕਿਸ ਨਾਲ ਲਾਗ ਡਾਟ, ਨਾ ਕੋਈ ਹੋਰ ਗੱਲ, ਫਿਰ ਐਦਾਂ ਕਤਲ ਕਰ ਜਾਣਾ ਬਹੁਤ ਹੈਰਾਨ ਕਰਦਾ, ਬਹੁਤ ਸਵਾਲ ਖੜੇ।
ਭਾਜੀ ਬਹੁਤ ਹੈਰਾਨ ਕਰਦਾ। ਕੱਲ੍ਹ ਨੂੰ ਭਾਜੀ ਕੋਈ ਸਾਨੂੰ ਇੱਧਰ ਇਦਾਂ ਮਾਰ ਜਵੇ, ਮੇਰੀ ਗੱਲ ਸੁਣੋ, ਕਿਹਦੀ ਜ਼ਿੰਮੇਵਾਰੀ ਹੈ?
ਜ਼ਿੰਮੇਵਾਰੀ ਕਿਹਦੀ ਹੈ? ਜਵਾਬਦੇਹੀ ਕਿਹਦੀ ਹੈ?
ਜ਼ਿੰਮੇਵਾਰੀ ਕਿਹਦੀ ਹੈ? ਕਿਸੇ ਦੀ ਜ਼ਿੰਮੇਵਾਰੀ ਨਹੀਂ ਕਹਿੰਦੇ, ਪ੍ਰਸ਼ਾਸਨ ਨਹੀਂ ਲੈ ਰਹੇ ਕੋਈ ਨਹੀਂ ਲੈ ਰਿਹਾ।
ਉਹ ਲੋਕਾਂ ਨੂੰ ਕਹਿੰਦੇ ਪਾਸੇ ਹੋ ਜਾਓ, ਪਾਸੇ ਹੋ ਜਾਓ। ਲੋਕ ਤਾਂ ਹੱਕ 'ਚ ਖੜੇ, ਪਾਸੇ ਕਿਉਂ ਹੋਣ?
ਹਾਂਜੀ ਹਾਂਜੀ, ਬਸ ਇਹ ਗੱਲ ਆ। ਸਾਡੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ, ਕੱਲ੍ਹ ਨੂੰ ਕਿਸੇ ਨਾਲ ਉਸਮਾਨਪੁਰ ਦੇ ਵਿੱਚ ਜੇ ਕੋਈ ਹੈਪਨ ਕੋਈ ਹੋ ਗਿਆ ਕਿਸੇ ਵੀ ਬੰਦੇ ਨਾਲ, ਠੀਕ ਆ, ਤੇ ਉਹਦੇ ਬਾਅਦ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ।
ਸੈਰ ਲਈ ਨਿਕਲਿਆ ਸੀਗਾ ਔਰ ਲੋਕਾਂ ਦੇ ਦੱਸਣ ਮੁਤਾਬਕ ਫਾਇਰਿੰਗ ਦਾ ਆਵਾਜ਼ ਸੁਣੀ ਹੈ ਤੇ ਫਿਰ ਜਿਹੜੇ ਹੈਗੇ ਲੋਕਾਂ ਨੇ ਆ ਕੇ ਦੇਖਿਆ ਤੇ ਇਹ ਡਿੱਗਿਆ ਹੋਇਆ ਸੀ ਇੱਥੇ। ਸੋ ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ ਹਰ ਐਂਗਲ ਤੋਂ ਕਿ ਕਿਉਂ ਤੇ ਕਿਹਨੇ ਇਹ ਕੀਤਾ।
ਸਰ, ਕਿੰਨੇ ਫਾਇਰ ਚੱਲੇ ਜੀ?
ਪੰਜ ਜਿਹੜੇ ਹੈਗੇ ਖੋਲ ਸਾਨੂੰ ਮਿਲੇ ਮੌਕੇ ਤੋਂ। ਕਿੰਨੇ ਹਿੱਟ ਕੀਤੇ ਉਹ ਸਾਰੇ ਜਿਹੜੇ ਹੈਗੇ ਪੋਸਟਮਾਰਟਮ 'ਚ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ?
ਅਮਨਦੀਪ ਉਰਫ ਅਮਨ, ਇਹਦੀ 28 29 ਸਾਲ ਉਮਰ ਹੈ।
ਕਿੰਨੀ ਕੁ ਉਮਰ ਸੀ ਮ੍ਰਿਤਕ?
ਅੱਛਾ, ਇੱਕ ਹੋਰ ਸਰ, ਲੋਕਾਂ ਦੀ ਗੱਲ ਹੈ ਵੀ ਉਹਦਾ ਮੋਬਾਇਲ ਵੀ ਲੈ ਗਏ ਨਾਲ, ਉਹਦੇ ਬਾਰੇ ਕੁਛ?
ਹਾਂ ਬਿਲਕੁਲ, ਇਹ ਮੋਬਾਈਲ ਦੱਸਦੇ ਉਹਦੇ ਕੋਲ ਸੀਗਾ, ਪਰ ਮੋਬਾਈਲ ਸਾਨੂੰ ਮੌਕੇ ਤੋਂ ਮਿਲਿਆ ਨਹੀਂ ਹੈ। ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਵੀ ਨਾਲ ਲੱਗ ਗਿਆ।
ਉਹਦੀ ਰੇਂਜ ਵਗੈਰਾ ਕੁਛ ਕਿ ਬੰਦ?
ਹਾਂ, ਕਰ ਰਹੇ ਹਾਂ ਸਾਰੇ ਐਂਗਲ ਤੋਂ ਤਹਿਕੀਕਾਤ ਕਰ।
ਉਹ ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਕੀ ਸਾਹਮਣੇ ਕੋਈ
ਦੇਖੋ, ਇਹ ਸਾਰੀ ਤਹਿਕੀਕਾਤ ਦਾ ਮਾਮਲਾ, ਹਜੇ ਤਾਂ ਪ੍ਰੀਲਿਮਿਨਰੀ ਇੰਨੀ ਜਾਣਕਾਰੀ ਮਿਲੀ, ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਾਤ ਕਰ ਰਹੇ ਹਾਂ ਔਰ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰ ਲਾਂਗੇ।
ਸੀਸੀਟੀਵੀ ਸਰ ਆ ਗਈ ਕੋਈ ਸਾਹਮਣੇ?
ਔਰ ਕਰ ਰਹੇ ਹਾਂ, ਉਹ ਸੀਸੀਟੀਵੀ ਵਾਸਤੇ ਵੀ ਸਾਰੇ ਟੀਮਾਂ ਲਾਤੀਆਂ ਸੀ।
ਉਮੀਦ ਕਰਦੇ ਜਲਦੀ ਹੋ।
ਹਾਂ, ਬਹੁਤ ਜਲਦੀ ਟ੍ਰੇਸ ਕਰ ਲਾਂਗੇ।
ਠੀਕ ਸਰ।
ਧੰਨਵਾਦ।